ਬੱਲਪੁਰ ਪਿੰਡ ਹੈ, ਲੱਡਾ ਨਾਮ ਹੈ। ਆਹ ਵੇਖੋ ਸਾਹਮਣੇ ਖਿਲਾਰ ਦਿੱਤੀਆਂ ਨੇ ਬਾਹਾਂ ਇਸ ਨੌਜਵਾਨ ਖਿਡਾਰੀ ਨੇ। ਚਾਰ ਜਾਫੀਆਂ ਦੇ ਵਿੱਚੋਂ ਰਾਜਪੂਤ ਸਰਗੋਧੇ ਵਾਲਿਆ, ਪਰ ਦੂਸਰੇ ਪਾਸੇ ਵੱਜਦੀ ਧੌਲ ਉਖੜਦੇ ਪੈਰ। ਲਾ ਹੁਣ ਵੇਖਦਾ ਵੀ ਕੌਣ, ਕੌਣ, ਕੌਣ ਪੁਆਇੰਟ। ਇਹ ਹੋ ਗਈ ਬੱਲੇ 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 ਬੱਲੇ। ਆਓ ਨਹੀਂ ਰੀਸਾਂ, ਬਲਿਹਾਰੇ ਜਾਈਏ। ਆਓ ਬੱਲਪੁਰੇ ਵਾਲਾ।
ਕਮਰ ਬੱਟ, ਕਮਰ ਬੱਟ ਦੇ ਨਾਲ ਮੁਕਾਬਲਾ।
ਤਾਂ ਜੋੜ ਦਿਓ। ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ ਕਿ ਗੋਲ ਜਿਹਾ ਦਾਇਰਾ ਹੈ, ਵਿੱਚ ਹੰਦੇ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਜਾਈਏ ਬਲਿਹਾਰੇ, ਜਿਹਨੇ ਕਾਢ ਇਹਦੀ ਕੱਢੀ, ਅਬਦੁੱਲਾ ਰਾਜਪੂਤ। ਵਾਹ ਓ ਸੋਹਣਿਆ, ਵਾਹ ਓ ਸੋਹਣਿਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਲੈ ਵੀ ਕਾਲਿਆ, ਇਹ ਕੋਚ ਸ਼ਹਿਬਾਜ਼ ਅਲੀ ਵਿਦੇਸ਼ੇ ਦਾ ਚੰਡਿਆ ਹੋਇਆ ਹੈ। ਲਓ ਦੇਖੋ ਸਾਹਮਣੇ, ਓ ਵਾਹ ਵਾਹ, ਇਹ ਕਹਿੰਦੇ ਅਨਸ਼ਰ ਤੇ ਜਵੇਰ ਖਾਨ ਦਾ ਵੀਰਾ ਜਿਹੜਾ
ਅਤੇ ਇੰਗਲੈਂਡ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਉਹ ਦੋਨੋਂ ਟੀਮਾਂ ਨੋਟ ਕਰਨ, ਇੰਗਲੈਂਡ ਅਤੇ ਟੀਮ BC। ਬਹੁਤ ਹੀ ਸਤਿਕਾਰਯੋਗ ਅਮਰਜੋਤ ਸਿੰਘ ਜੀ MPP, Harkirat Singh ji deputy mayor ਸਾਹਿਬ।
ਇਹ ਉਧਰ ਕੀ ਬਣ ਗਿਆ?
ਵਾਹ ਓ ਸੋਹਣੇ।
ਯਾਦ ਕੋਟਲੀ ਸ਼ਿਕੰਜਾ ਜਾਫ ਦਾ।
ਇਹ ਸਭ ਤੋਂ ਸੋਹਣਾ ਯਾਦ ਕੋਟਲੀ, ਜਿਉਂ ਸੁਰਮੇ ਦੀ ਧਾਰੀ ਲਾ ਕੇ।
ਆਂਗੇ ਰੇਸ਼ਮ ਬਾਸੀ ਪਹਿਲਵਾਨ, ਉਧਰ ਸਾਡੇ ਸਪਾਰ ਫਲੇਟ ਰਾਜ, ਇਸੇ ਤਰ੍ਹਾਂ AS estate ਦੇ ਬਹੁਤ ਬਹੁਤ ਧੰਨਵਾਦੀ ਹੈ। ਰਾਣਾ ਧਾਲੀਵਾਲ ਤੇ ਨਵ ਧਾਲੀਵਾਲ, ਆਕਾਸ਼ ਸਟੀਲ ਦੇ ਜਸਵਿੰਦਰ ਸਿੰਘ, ਰੇਸ਼ਮ ਸਿੰਘ ਨਿੱਝਰ ਤੇ ਦਲਵੀਰ ਨਿੱਝਰ। ਉਧਰ ਪੰਜਾਬੀ ਵਿਰਸਾ ਜਿਹੜਾ ਸ਼ੋਅ 2024 ਟੋਰਾਂਟੋ ਦੇ ਵਿਖੇ ਹੋ ਰਿਹਾ, ਆਪਾਂ ਸਾਰੇ ਵੀਰਾਂ ਨੇ ਨੋਟ ਕਰਨਾ ਵੀ ਸਤੰਬਰ 7।
ਉਹ ਕੌਣ ਆ ਗਿਆ?
ਅਗਲੀ ਕਬੱਡੀ ਮਾਂ ਗੁਰਵਿੰਦਰ ਕੌਰ ਦਾ ਪੁੱਤ, ਘੁਮਾਣ ਪਰਿਵਾਰ ਦਾ ਸੰਦੀਪ ਸਿੰਘ ਮਾਂ ਦਾ ਲੁੱਧਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਵਾਹ ਉਹ ਲੁੱਧਰ, ਸੰਦੀਪ ਲੁੱਧਰ ਦਿੜਬੇ ਵਾਲਾ ਮੇਰੇ ਵੀਰੋ। ਲਓ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਮੈਦਾਨ ਦੇ ਵਿੱਚ ਪਈ ਕਬੱਡੀ, ਫੈਸਲ ਬੱਟੂ, ਫੈਸਲ ਬੱਟੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਲਾ ਹੁਣ ਵੇਖਦਾ ਵੀ ਕੈਨੇਡਾ ਵੈਸਟ ਦੀ ਟੀਮ ਦਾ। ਆਓ ਤਾੜੀਆਂ ਵੱਜਣਗੀਆਂ, ਫੜਿਆ ਹੋਇਆ ਗੁੱਟ, ਵੱਜੀ ਹੋਈ ਕੈਂਚੀ। ਐਸ ਸਮੇਂ ਹੋ ਗਏ ਹੰਦੇ ਦੂਰ। ਮੈਨੂੰ ਲੱਗਦਾ ਵੀ ਇਹ ਜੋਤੀ ਸਮਰੇ ਨੇ ਬਾਹਾਂ ਖੜਾ।
ਇੱਕ ਇੱਕ ਅੱਧਾ ਅੱਧਾ ਨੰਬਰ ਵੀ ਕੀਮਤੀ ਹੈ। ਲਓ ਇਸ਼ਤਿਆਕ ਰਹਿਮਾਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਹੀਰਾ ਲਹਿੰਦੇ ਪੰਜਾਬ ਪਾਕਿਸਤਾਨ ਦਾ ਮੈਦਾਨ ਦੇ ਅੰਦਰ ਵਧਦਾ ਹੋਇਆ ਕਬੱਡੀ ਖਿਡਾਰੀ। ਹਾਂ, ਖੂਬਸੂਰਤ ਦਿਲ ਹੈ, ਖੂਬਰੂ ਅਰਮਾਨ।